ਦਿਨ ਪਹਿਲੇ ਪਿੰਦਲਵਾੜੇ ਦੇ ਵਿੱਚ ਹੋਈ ਚੋਰੀ ਪੁਲਿਸ ਪ੍ਰਸ਼ਾਸਨ ਵੱਲੋਂ ਦੱਸਿਆ ਗਿਆ ਹੈ ਕਿ ਜਿਹੜਾ ਇਹਨਾਂ ਦਾ ਅਕਾਊਂਟ ਰੂਮ ਹੈ ਉਹਨਾਂ ਦੇ ਗੱਲੇ ਦੇ ਵਿੱਚ ਜਿਹੜਾ 9.5 ਲੱਖ ਰੁਪਏ ਦੇ ਕਰੀਬ ਜਿਹੜਾ ਕੈਸ਼ ਪਿਆ ਸੀ ਬੈਂਕ ਬੰਦ ਹੋਣ ਦੇ ਕਾਰਨ ਜਿਹੜਾ ਉੱਥੇ ਕੈਸ਼ ਜਮ੍ਹਾਂ ਸੀ ਗੱਲੇ ਦੇ ਵਿੱਚ ਇੱਕ ਜਿਹੜਾ ਭੇਤੀ ਨੌਜਵਾਨ ਚੋਰ ਸੀ ਉਹਨੇ ਜਿਹੜਾ ਉੱਥੋਂ ਪੈਸੇ ਜਿਹੜੇ ਚੋਰੀ ਕਰ ਲਏ 24 ਘੰਟਿਆਂ ਦੇ ਅੰਦਰ ਚੋਰ ਨੂੰ ਪੁਲਿਸ ਪ੍ਰਸ਼ਾਸਨ ਨੇ ਕੀਤਾ ਗ੍ਰਿਫਤਾਰ ਦੁਨੀਆ ਬੜਾਈ ਹੈ ਨਾ ਉਹਦੇ ਚੰਗੇ ਮਾੜੇ ਸਾਰੇ ਬਣਾਏ। ਠੀਕ ਹੈ ਨਾ? ਤੇ ਸਾਰਿਆਂ ਚ ਸਾਰੇ ਗੁਣ ਨਹੀਂ ਹੁੰਦੇ, ਸਾਰਿਆਂ ਸਾਰੇ ਔਗਣ ਨਹੀਂ ਹੁੰਦੇ। ਇੱਕ ਵਾਰੀ ਭਾਵੇਂ ਪੋਰਸਿੰਗਰ ਕੋਈ ਕਿਸੇ ਨੇ ਕਿਹਾ, "ਮੈਂ ਤੁਹਾਡੇ ਬੰਦੇ ਠੀਕ ਨਹੀਂ ਹੈਗੇ।" ਉਹ ਕਹਿੰਦੇ ਜਿੱਥੇ ਗੁਰਨਾਕ ਨੇ ਫੈਕਟਰੀ ਲਾਈ ਹੈ, ਚੰਗੇ ਬਣਦੇ ਉੱਥੋਂ ਲਿਆ ਦਊ ਮੈਨੂੰ। ਮੇਰਾ ਕਿਹੜਾ ਜੀ ਕਰਦਾ ਮਾੜਿਆਂ ਨਾਲ ਕੰਮ ਕਰਨ ਨੂੰ। ਸੋ ਇਸ ਕਰਕੇ ਅ ਗਲਤੀ ਕਿਸੇ ਕੋਲੋਂ ਵੀ ਹੋ ਜਾਂਦੀ ਹੈ। ਤੇ ਫੇਰ ਵੀ ਜਿਹੜਾ ਪਿੰਗਵੜਾ ਸੰਸਥਾ ਹੈ ਨਾ ਉਹਦਾ ਮਾਦਾ ਜਿਹੜਾ ਨਾ ਉਹ ਉਹ ਮਾਫ ਕਰਨ 'ਚ ਬਹੁਤ ਯਕੀਨ ਰੱਖਦਾ ਹੈਗਾ ਭਗਤ ਜੀ ਤਾਂ ਬਹੁਤ ਜ਼ਿਆਦਾ ਮਾਫ ਕਰਦੇ ਸੀਗੇ ਵੱਡੀ ਤੋਂ ਵੱਡੀ ਗਲਤੀ ਵੀ ਮਾਫ ਕਰ ਦਿੰਦਾ ਸੀ ਤੋਂ ਕਿਸੇ ਨੂੰ ਲਾਲਚ ਆ ਹੀ ਜਾਂਦਾ ਹੈ ਇਹ ਬੰਦੇ ਕੁਝ ਬਚਪਨ ਤੋਂ ਜੇ ਚੰਗੇ ਤਰ੍ਹਾਂ ਨਾ ਸਿੱਖਿਆ ਮਿਲੀ ਹੋਵੇ ਬੱਚਿਆਂ ਨੂੰ ਤੋਂ ਗਲਤ ਰਸਤੇ ਪੈ ਜਾਂਦੇ ਆ ਹੁਣ ਇਹਨਾਂ ਦੇ ਇਹਨਾਂ ਦੀ ਮਾਂ ਵੀ ਸਾਡੇ ਕੋਲ ਕੰਮ ਕਰਦੀ ਰਹੀ ਤੇ ਅਗੋਂ ਇਹਦੇ ਬੱਚੇ ਵੀ ਕਈ ਕੰਮ ਕਰਦੇ ਆ ਪਰ ਇਹਨਾਂ ਨੂੰ ਆਦਤ ਹੈ ਚੋਰੀ ਕਰਨ ਦੀ ਸੀਗੀ ਇਹਨਾਂ ਬੱਚਿਆਂ ਨੂੰ ਪਹਿਲਾਂ ਛੋਟੇ-ਛੋਟੇ ਚੋਰੀਆਂ ਕਰਦੇ ਸੀ ਐਤਕੀ ਵੱਡੀ ਕਰ ਲਈ ਚੋਰੀ ਛੋਟੀਆਂ ਤੇ ਸਿਮਾਬ ਕਰਦੇ ਪਰ ਸਾਨੂੰ ਉਹਦਾ ਸੁਭਾਅ ਦਾ ਪਤਾ ਸੀਗਾ ਤੇ ਐਤਕੀ ਉਹਨੇ ਜਦੋਂ ਵੱਡੀ ਮੱਲ ਮਾਰ ਲਈ ਸੀ ਉਹਦੇ ਥੋੜੀ ਜੀ ਗਲਤੀ ਸਾਡੇ ਖਜ਼ਾਨਚੇ ਜੀ ਦੀ ਸੀ ਨਹੀਂ ਉਹਨਾਂ ਨੇ ਵੈਸੇ ਤਾਂ ਅਸੀਂ ਸਟ੍ਰੌਂਗ ਰੂਮ ਬਣਾਇਆ ਹੋਇਆ ਆਪਣੇ ਵੱਲੋਂ ਲੋਹੇ ਦੇ ਦਰਵਾਜ਼ੇ ਲਾਏ ਹੋਏ ਆ ਬਾਹਰਸ ਵਾਲੇ ਪਰ ਉਹਨੇ ਕੁੰਡਾ ਹੀ ਕਟਰ ਨਾਲ ਤੋੜ ਕੇ ਤੇ ਖੋਲਿਆ ਤੇ ਉਹ ਫੇਰ ਵੀ ਅੰਦਰ ਜਾਲੀ ਲੱਗੇ ਹੋ ਟੱਪ ਕੇ ਤੇ ਫੇਰ ਉਹ ਅੰਦਰ ਉਹਦੋਂ ਕੁਦਰਤੀ ਪੈਸੇ ਜਿਹੜੇ ਸੀ ਆ ਦਰਾਜ ਚ ਰੱਖ ਗਏ ਤੇ ਲੋਕਰ ਚ ਰਿੱਖੇ ਇਹਨੂੰ ਪਤਾ ਨਹੀਂ ਕਿੱਥੋਂ ਇਨਫੋਰਮੇਸ਼ਨ ਸੀਗੀ ਕਿ ਦੋ ਤਿੰਨ ਦਿਨ ਬੈਂਕ ਬੰਦ ਰਿਹਾ ਇਸ ਕਰਕੇ ਪੈਸੇ ਦੇ ਅਮਾਉਂਟ ਨੂੰ ਲੌਕ ਪੀ 2000 ਰੁਪਏ ਦਾ ਤੇ ਉਹ ਲੈ ਕੇ ਭੱਜ ਗਿਆ ਉਹ ਕੈਮਰਿਆਂ ਦੇ ਵਿੱਚ ਕਾਫੀ ਆ ਗਈ ਸੀ ਗੱਲ ਪਰ ਉਹਦੇ ਸੁਭਾਅ ਕਰਕੇ ਮੈਨੂੰ ਪਤਾ ਸੀ ਉਹਦਾ ਥੋੜਾ ਜਿਹਾ ਵੀ ਰਸਤਾ ਇਹ ਜਿਹਾ ਕੱਲਾ ਸੀ ਇਹ ਤਾਂ ਹੋਰ ਵੀ ਕੋਈ ਦੇ ਸਾਥੀ ਵਗੈਰਾ ਹਾਂਜੀ ਇਹ ਕੱਲਾ ਸੀ ਹੋਰ ਵੀ ਕੋਈ ਦੇ ਸਾਥੀ ਵਗੈਰਾ ਇਹਦੇ ਨਾਲ ਨਹੀਂ ਸਰ ਨੂੰ ਤਾਂ ਜੇ ਕੱਲੇ ਦਾ ਹੀ ਪਤਾ ਲੱਗਿਆ ਸਾਥੀ ਦਾ ਕੋਈ ਸਾਥੀ ਦਾ ਜੇ ਉਹ ਤਾਂ ਪੁਲਿਸ ਵਾਲੇ ਇਨਕੁਆਰੀ ਕਰਨਗੇ ਤਾਂ ਉਹ ਦੱਸਣਗੇ ਸਾਨੂੰ ਤਾਂ ਇਹਦਾ ਕੱਲੇ ਦਾ ਹੀ ਪਤਾ ਸੀ ਇਸ ਵਾਰੀ ਤੁਹਾਡੇ ਵੱਲੋਂ ਪੁਲਿਸ ਨੂੰ ਕੰਪਲੀਟ ਦਿੱਤੀ ਗਈ ਹੈ ਜੀ ਹਾਂਜੀ ਪੁਲਿਸ ਨੂੰ ਕੰਪਲੀਟ ਕਰਕੇ ਦਿੱਤੀ ਗਈ ਹੈ ਐਫ ਆਈ ਆਰ ਤਰਜ਼ ਹੋ ਗਈ ਹੈ ਤੇ ਬੱਚੇ ਹੈਲਪ ਕੀਤੀ ਸਾਡੇ ਆਪਾ ਹਰਸ਼ਮਾ ਜੀ ਨੇ ਵੀ ਤੇ ਕਬਰ ਦੇ ਪ੍ਰਤਾਪ ਕਿਉਂਕਿ ਆਪਣੇ ਆਪ ਨੂੰ ਕਹਿੰਦੇ ਆ ਮੈਂ ਪਿੰਗੋੜੇ ਪਰਿਵਾਰ ਦਾ ਮੈਂਬਰ ਹਾਂ ਤੇ ਨਾਨ ਨੂੰ ਇਨਫੋਰਮ ਕਰਨਾ ਵੀ ਜ਼ਰੂਰੀ ਸੀ ਤੇ ਸਾਰਿਆਂ ਦੀ ਮਦਦ ਨਾਲ ਪੁਲਿਸ ਵਾਲਿਆਂ ਦੀ ਮਦਦ ਦੇ ਨਾਲ ਪੁਲਿਸ ਵਾਲੇ ਵੀ ਬਹੁਤ ਸਹਿਯੋਗ ਦਿੱਤਾ ਉਹਨਾਂ ਨੇ ਸਾਨੂੰ ਤੇ ਅੱਜ ਰਿਕਵਰੀ ਹੋ ਗਈ ਹੈ 24 ਘੰਟਿਆਂ ਦੇ ਅੰਦਰ ਅੰਦਰ ਤੇ ਸ਼ੁਕਰ ਹੈ ਉਸ ਕਾਲਪੁਰਕਾ ਇਹ ਜਿਹੜਾ দান ਦਾ ਪੈਸਾ ਹੈ ਗਰੀਬਾਂ ਵਾਸਤੇ ਆਉਣਾ ਉਹਨਾਂ ਤੇ ਖਰਚ ਹੋਣਾ ਚਾਹੀਦਾ ਅਸੀਂ ਰਖਵਾਲੇ ਆ ਅਸੀਂ ਸ਼ੁਕਰਾਨਾ ਕਰਦੇ ਆ ਵੀ ਸਾਡਾ ਅਸੀਂ ਬਚ ਗਏ ਅਸੀਂ ਉਹ ਪੈਸੇ ਦੀ ਖਵਾਲੀ ਨਹੀਂ ਅਸੀਂ ਕਰ ਸਕੇ ਪੂਰੀ ਕਰਨਾ ਤੇ ਕੀ ਜੀ ਕੱਲ ਸਾਨੂੰ ਐਪਲੀਕੇਸ਼ਨ ਜਿਹੜੀ ਮਿਲੀ ਹੈ ਪਿੰਗੜ ਵਾਲਾ ਟਰਸਟ ਅੰਮ੍ਰਿਤਸਰ ਤੋਂ ਕਿ ਉਹਨਾਂ ਦੇ ਅਕਾਊਂਟ ਬ੍ਰਾਂਚ ਦੇ ਵਿੱਚੋਂ ਬੀਤੀ ਰਾਤ ਜਿਹੜੀ ਸੀ ਉਹਦੇ ਵਿੱਚੋਂ ਕੋਈ ਅਣਪਛਾਤਾ ਵਿਅਕਤੀ ਆ ਕੇ ਜਿਹੜਾ ਚੋਰੀ ਕਰਕੇ ਲੈ ਗਿਆ ਚੋਰੀ ਦੀ ਰਕਮ ਜਿਹੜੀ ਕਰੀਬ ਉਹਨਾਂ ਨੇ 9 ਲੱਖ 20 ਹਜ਼ਾਰ ਜਿਹੜੀ ਉਹਦੇ ਵਿੱਚ ਦੱਸੀ ਹੈ ਉਹਦੇ ਸਬੰਧ ਵਿੱਚ ਜਿਹੜਾ ਮੁਕੱਦਮਾ ਜਿਹੜਾ ਰਜਿਸਟਰ ਕਰਕੇ ਮੁਕੱਦਮਾ ਨੰਬਰ 3 ਕੱਲ ਰਜਿਸਟਰ ਕੀਤਾ ਹੈ ਤੇ ਅੱਗੇ ਤਫਤੀਸ਼ ਜਿਹੜੀ ਉਹਦੇ ਕਰ ਰਹੇ ਹਨ ਤੇ ਸਰ ਜਿਹੜਾ ਬੰਦਾ ਹੋਇਆ ਹੈ ਬਰਾਮਦ ਹੋਇਆ ਉਹ ਅੰਦਰ ਕਿਤੇ ਕੰਮ ਕਰਦਾ ਸੀ ਉੱਥੇ ਜਾਂ ਬਾਹਰੋਂ ਆ ਕੇ ਕੀਤੀ ਹੋਈ ਹੈ ਅਜੇ ਤਫਤੀਸ਼ ਕਰ ਰਹੇ ਆਂ ਸ਼ੱਕ ਕਰ ਰਹੇ ਆ ਆਪਣੇ ਵਿੱਚ ਕੁਝ ਬੰਦਿਆਂ ਦੇ ਉਹਨਾਂ ਦੇ ਨਾਮ ਵੀ ਅਸੀਂ ਉਹਨਾਂ ਕੋਲ ਲਏ ਆਂ ਸਾਰਿਆਂ ਕੋਲ ਬਰੀਕੀ ਨਾਲ ਪੁੱਛਗਿੱਛ ਕਰ ਰਹੇ ਆਂ ਜਿਹੜਾ ਕਿ ਬੰਦਾ ਵਿੱਚ ਸ਼ਾਮਲ ਹੋਇਆ ਉਹਨੂੰ ਗ੍ਰਿਫਤਾਰ ਕਰਕੇ ਇਹ ਕਾਨੂੰਨੀ ਕਾਰਵਾਈ ਕਰਕੇ ਦੀ ਬਰਾਮਦਗੀ ਦੀ ਹੋ ਤੇ ਕੀਤੀ ਜਾਵੇਗੀ ਅਜੇ ਬੰਦਾ ਜਿਹੜਾ ਵਾ ਉਹਨਾਂ ਨੇ ਕੁਝ ਬੰਦਿਆਂ ਤੇ ਸ਼ੱਕ ਜ਼ਾਹਿਰ ਕੀਤਾ ਆ ਉਹਨਾਂ ਬੰਦਿਆਂ ਕੋਲ ਪੁੱਛਗਿੱਛ ਕੀਤੀ ਜਾ ਰਹੀ ਹੈ ਜਦੋਂ ਵੀ ਇਹਦੇ ਬਾਰੇ ਜਿਹੜਾ ਕੋਈ ਗੱਲ ਸਾਹਮਣੇ ਆਉਂਦੀ ਤੇ ਉਹਦੇ ਜਿਹੜਾ ਖਲਾਸਾ ਜਿਹੜਾ ਕੀਤਾ ਜਾਵੇਗਾ। ਸਹੀ ਗੱਲ। ਕਿਹੜੀ ਜਗ੍ਹਾ ਨੂੰ ਚੋਰੀ ਕੀਤੀ ਸੀ? ਉਹਨਾਂ ਦੀ ਅਕਾਊਂਟ ਬ੍ਰਾਂਚ ਦੇ ਵਿੱਚ ਜਿਹੜਾ ਜਿੱਥੇ ਉਹਨਾਂ ਦਾ ਲੇਖਾ ਜੋਖਾ ਕਰਦੇ ਪੈਸਿਆਂ ਦਾ ਹਿਸਾਬ ਕਿਤਾਬ ਰੱਖਦੇ ਉਸ ਜਗ੍ਹਾ ਤੇ ਪੈਸੇ ਜਿਹੜੇ ਦਰਾਜ 'ਚ ਪਏ ਸੀ। ਉਹ ਬਾਹਰਲਾ ਅਕਾਊਂਟ ਬ੍ਰਾਂਚ ਦਾ ਦਰਵਾਜ਼ਾ ਜਿਹੜਾ ਉਹਨਾਂ ਦਾ ਕੱਟਣਾ ਕੱਟ ਕੇ ਤੇ ਅੰਦਰੋਂ ਜਿਹੜਾ ਵਿਅਕਤੀ ਜਿਹੜਾ ਪੈਸੇ ਜਿਹੜਾ ਚੋਰੀ ਕਰਕੇ ਲੈ ਗਿਆ ਵੀ। ਕਿੰਨੇ ਪੈਸੇ ਉਹਨਾਂ ਨੇ ਕੋਈ ਤੁਹਾਨੂੰ ਲੁਕਮਰੇ 9 ਇੱਕ ਦਿਨ ਪਹਿਲੇ ਪਿੰਗਲਵਾੜੇ ਦੇ ਵਿੱਚ ਹੋਈ ਚੋਰੀ ਪੁਲਿਸ